ਝੋਨੇ ਦਾ ਝਾੜ ਘਟਣ ਦੇ ਜਿਹੜੇ ਮੁੱਖ ਕਾਰਨ ਨੇ ਵੀ ਕਿਉਂ ਘਟ ਜਾਂਦਾ, ਚੰਗੀ ਸਾਂਭ ਸੰਭਾਲ ਤੋਂ ਬਾਅਦ ਵੀ ਝੋਨਾ ਆਪਣਾ ਘੱਟ ਨਿਕਲਦਾ ਗਾ, ਉਹਦੇ ਬਾਰੇ ਆਪਾਂ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ। ਤੇ ਨਾਲ ਹੀ ਆਪਾਂ ਗੱਲ ਕਰਦੇ ਹਾਂ ਵੀ ਜਿਹੜਾ ਇਹਨੂੰ ਤੇਲਾ ਆ ਜਾਂਦਾ ਉਹ ਕਿਉਂ ਆ ਜਾਂਦਾ, ਅਟੈਕ ਤੇਲੇ ਦਾ ਬਹੁਤ ਜ਼ਿਆਦਾ ਹੋ ਜਾਂਦਾ, ਇੱਕੇ ਲਗਤੀ ਵੱਧ ਜਾਂਦਾ ਉਹ। ਤੇ ਨਾਲ ਹੀ ਆਪਾਂ ਗੱਲ ਕਰਾਂਗੇ ਵੀ ਪਨੀਰੀ ਬੀਜਣ ਤੋਂ ਪਹਿਲਾਂ ਆਪਾਂ ਨੂੰ ਕਿਹੜੀਆਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਗਾ। ਹੁਣ ਜਿਵੇਂ ਕਿ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਆਪਣਾ ਖੇਤ ਆ ਜਿਹੜਾ ਇਹ, ਇਹਨੂੰ ਵੀਹ ਦਿਨ ਹੋ ਗਏ ਵਾਹੇ ਨੂੰ। ਵਾਹ ਕੇ ਆਪਾਂ ਦੋ ਵਾਰੀ ਛੱਡਤਾ ਸੀਗਾ ਇਹ ਹਲਾਂ ਦੇ ਨਾਲ, ਪਹਿਲਾਂ ਰੂਟਾਵੀਟਰ ਫੇਰਿਆ ਇਹਦੇ 'ਚ ਅਤੇ ਬਾਅਦ ਦੇ ਵਿੱਚ ਆਪਾਂ ਇਹਦੇ 'ਚ ਹਲ ਫੇਰਤੇ ਸੀਗੇ, ਵਾਹ ਕੇ ਰੱਖਤਾ ਸੁੱਕਾ ਵਾਹਣ ਆਪਾਂ, ਨਾ ਇਹਦੇ ਵਿੱਚ ਕੋਈ ਪਾਣੀ ਛੱਡਿਆ ਪਹਿਲਾਂ। ਜੇ ਹੁਣ ਇਹਦੇ ਵਿੱਚ ਆਪਾਂ ਪਾਣੀ ਛੱਡ ਦਿੰਦੇ ਤਾਂ ਜਿਹਦੇ ਜਿਹੜਾ ਇਹਦੇ ਵਿੱਚ ਕੋਈ ਵੀ ਉੱਲੀ ਰੋਗ ਸੀਗਾ ਜਾਂ ਕੋਈ ਹੋਰ ਕਿਸੇ ਵੀ ਤਰ੍ਹਾਂ ਦੀ ਬਿਮਾਰੀ ਸੀ, ਉਹ ਵਿੱਚ ਹੀ ਰਹਿ ਜਾਣੀ ਸੀ, ਉਹ ਖਤਮ ਨਹੀਂ ਸੀ ਹੁੰਦੀ। ਜਿਵੇਂ ਹੁਣ ਇਹ ਧੁੱਪ ਫਿਰੀ ਜਾਊਗੀ, ਜਿਉਂ-ਜਿਉਂ ਵਾਹਣ ਗਰਮ ਹੋਊਗਾ ਤਾਂ ਬਿਮਾਰੀ ਹੈ ਜਿਹੜੀ ਖੇਤ ਦੇ ਵਿੱਚ ਉਹ ਖਤਮ ਹੋਣੀ ਸ਼ੁਰੂ ਹੋ ਜਾਊਗੀ। ਇਹਦੇ ਬਾਰੇ ਕਿਸਾਨ ਭਰਾਵਾਂ ਨੂੰ ਪਤਾ ਹੀ ਆ ਕਿ ਵਾਹਣ ਆਪਾਂ ਨੂੰ ਸੁੱਕਾ ਵਾਹ ਕੇ ਜ਼ਰੂਰ ਰੱਖਣਾ ਚਾਹੀਦਾ ਗਾ। ਇਹਦੇ ਨਾਲ ਨਾਲੇ ਤਾਂ ਤੇਲੇ ਦਾ ਅਟੈਕ ਵੀ ਘੱਟ ਆਉਣ ਦੇ ਚਾਂਸ ਹੁੰਦੇ ਨੇ ਅਤੇ ਨਾਲੇ ਉੱਲੀ ਰੋਗ ਆ ਜਿਹੜਾ ਉਹ ਵੀ ਬਹੁਤ ਜ਼ਿਆਦਾ ਘੱਟ ਜਾਂਦਾ ਗਾ। ਅਤੇ ਜਿਹੜਾ ਉੱਲੀ ਰੋਗ ਆਉਂਦਾ ਵੀ ਆ ਤਾਂ ਆਪਾਂ ਉਹਦੀ ਰੋਕਥਾਮ ਦੇ ਲਈ ਕੀ ਕਰਨਾ, ਆਪਾਂ ਕੀ ਕਰਦੇ ਹਾਂ, ਜਾਂ ਤਾਂ ਜਦੋਂ ਆ ਜਾਂਦਾ ਗਾ ਉੱਲੀ ਰੋਗ ਆਪਣੇ ਖੇਤ ਦੇ ਵਿੱਚ ਤਾਂ ਆਪਾਂ ਦਵਾਈ ਛਿੜਕਣੀ ਸ਼ੁਰੂ ਕਰ ਦਿੰਦੇ ਹਾਂ, ਮਹਿੰਗੀ ਤੋਂ ਮਹਿੰਗੀ ਦਵਾਈ ਛਿੜਕ ਦਿਆਂਗੇ। ਅਤੇ ਉਹਦੇ ਨਾਲ ਕੀ ਹੁੰਦਾ, ਉੱਲੀ ਰੋਗ ਜਦੋਂ ਪੈ ਜਾਂਦਾ, ਵੱਧ ਜਾਂਦਾ ਫਿਰ, ਅਤੇ ਨਾਲ ਹੀ ਆਪਣੇ ਖੇਤ ਦੇ ਵਿੱਚ ਤੇਲਾ ਪੈਣਾ ਸ਼ੁਰੂ ਹੋ ਜਾਂਦਾ। ਜਦੋਂ ਜੜ੍ਹਾਂ ਦੇ ਵਿੱਚੋਂ ਹਵਾ ਨਹੀਂ ਫਿਰਦੀ ਅਤੇ ਜੜ੍ਹਾਂ ਗਲ ਜਾਂਦੀਆਂ ਨੇ, ਉਹਦੇ ਵਿੱਚ ਹੀ ਤੇਲਾ ਪੈਦਾ ਹੋ ਜਾਂਦਾ ਗਾ। ਜੇ ਆਪਣੇ ਝੋਨੇ ਦਾ ਨਾੜ ਚੰਗਾ ਮਜ਼ਬੂਤ ਹੋਊਗਾ ਤਾਂ ਆਪਣੇ ਝੋਨੇ ਨੂੰ ਜਿਹੜਾ ਤੇਲੇ ਦਾ ਅਟੈਕ ਆ ਉਹ ਬਹੁਤ ਜ਼ਿਆਦਾ ਘੱਟ ਆਊਗਾ ਅਤੇ ਦਵਾਈਆਂ ਵੀ ਫਿਰ ਆਪਣੀਆਂ ਕੰਮ ਕਰਨਗੀਆਂ ਉਹਦੇ ਉੱਪਰ। ਜਿਵੇਂ ਹੁਣ ਪਿਛਲੇ ਸਾਲ ਦੀ ਗੱਲ ਕਰੀਏ, ਆਪਾਂ ਵੀ ਛਿੜਕੀ ਸੀਗੀ, ਮਹਿੰਗੀਆਂ ਤੋਂ ਮਹਿੰਗੀਆਂ ਦਵਾਈਆਂ ਛਿੜਕਤੀਆਂ ਸੀ ਲਿਆ ਕੇ, ਪਰ ਕੋਈ ਬਾਹਲਾ ਵਧੀਆ ਰਿਜ਼ਲਟ ਨਹੀਂ ਮਿਲਿਆ, ਤੇਲਾ ਖਤਮ ਨਹੀਂ ਸੀ ਹੋਇਆ ਉਹਦੇ ਨਾਲ। ਤਾਂ ਇਸ ਲਈ ਆਪਾਂ ਜਦੋਂ ਵੀ ਕੋਈ ਦਵਾਈ ਛਿੜਕਣੀ ਆ ਤੇਲੇ ਵਾਲੀ ਜਾਂ ਉੱਲੀ ਵਾਲੀ, ਤਾਂ ਉਹ ਅਟੈਕ ਆਉਣ ਤੋਂ ਪਹਿਲਾਂ ਹੀ ਕਰ ਦਿਆ ਕਰੋ। ਉਹਦੇ ਨਾਲ ਆਪਾਂ ਨੂੰ ਬਹੁਤ ਵਧੀਆ ਰਿਜ਼ਲਟ ਮਿਲਦਾ। ਇੱਕ ਤਾਂ ਨਾਲੇ ਆਪਣੇ ਝੋਨੇ ਦਾ ਝਾੜ ਨਹੀਂ ਘੱਟਦਾ ਉਹਦੇ ਨਾਲ। ਜਿਵੇਂ ਕਿ ਉੱਲੀ ਵਾਲੀ ਦਵਾਈ ਹੈ ਜਿਹੜੀ ਆਪਾਂ ਉਹ ਤਾਂ ਪਹਿਲਾਂ ਹੀ ਪਾ ਦਿਆ ਕਰੋ, ਤੀਜੇ ਜਾਂ ਚੌਥੇ ਰੇਹ ਆਪਾਂ ਜਿੰਨੇ ਵੀ ਰੇਹ ਪਾਉਣੇ ਉਹਦੇ ਨਾਲ ਲਾਸਟ ਰੇਹ ਨਾਲ ਹੀ ਪਾ ਦਿਆ ਕਰੋ, ਤਾਂ ਜੋ ਅਟੈਕ ਆ ਜਿਹੜਾ ਉਹ ਉੱਲੀ ਦਾ ਸ਼ੁਰੂ ਨਾ ਹੋਵੇ ਅਤੇ ਨਾ ਹੀ ਫਿਰ ਆਪਣੇ ਤੇਲੇ ਦਾ ਅਟੈਕ ਆ ਜਿਹੜਾ ਉਹ ਵੀ ਬਹੁਤ ਜ਼ਿਆਦਾ ਘੱਟ ਆਉਣ ਦੇ ਚਾਂਸ ਨੇਗੇ ਉਹਦੇ ਨਾਲ। ਅਤੇ ਜਦੋਂ ਤੇਲੇ ਵਾਲੀ ਦਵਾਈ ਛਿੜਕਣੀ ਆ ਤਾਂ ਉਹ ਵੀ ਆਪਾਂ ਪਹਿਲਾਂ ਹੀ ਛਿੜਕ ਦਿਆ ਕਰੋ, ਅਟੈਕ ਆਉਣ ਤੋਂ ਪਹਿਲਾਂ ਹੀ ਜ਼ਰੂਰ ਕਰ ਦਿਆ ਕਰੋ, ਉਹਦੇ ਨਾਲ ਆਪਾਂ ਨੂੰ ਵਧੀਆ ਰਿਜ਼ਲਟ ਮਿਲਦੇ ਨੇਗੇ, ਨਾਲੇ ਦਵਾਈ ਆਪਾਂ ਨੋਰਮਲ ਪਾ ਸਕਦੇ ਹਾਂ ਉਹਦੇ ਨਾਲ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਪਨੀਰੀ ਦੀ। ਤਾਂ ਪਨੀਰੀ ਆਪਾਂ ਜਦੋਂ ਵੀ ਬੀਜਣੀ ਆ ਤਾਂ ਪਹਿਲਾਂ ਆਪਾਂ ਗੱਟਿਆਂ ਦੇ ਵਿੱਚੋਂ ਕੱਢ ਕੇ ਉਹਨੂੰ ਪੱਖੇ ਦੇ ਨਾਲ ਆਪਾਂ ਅੜਾ ਲਿਆ ਕਰੋ, ਉਹਦੇ ਵਿੱਚੋਂ ਜਿਹੜਾ ਫੂਸ ਹੈਗਾ ਜਾਂ ਹੋਰ ਮਾੜਾ ਬੀਜ ਆ ਉਹ ਬਾਹਰੇ ਨਿਕਲ ਜਾਂਦਾ ਗਾ। ਅਤੇ ਨਾਲ ਹੀ ਫਿਰ ਆਪਾਂ ਉਹ ਤੋਂ ਬਾਅਦ ਕੀ ਕਰਨਾ, ਜਦੋਂ ਆਪਾਂ ਭਿਉਣੀ ਆ ਪਨੀਰੀ ਤਾਂ ਪਾਣੀ ਵਿੱਚ ਭਿਉਂ ਕੇ ਆਪਾਂ ਦਵਾਈ ਜ਼ਰੂਰ ਲਾਇਆ ਕਰੋ। ਦਵਾਈ ਦੇ ਨਾਲ ਨਾਲੇ ਤਾਂ ਕੋਈ ਬਿਮਾਰੀ ਹੁੰਦੀ ਆ ਉਹ ਖਤਮ ਹੋ ਜਾਂਦੀ ਆ ਪਨੀਰੀ ਦੇ ਉੱਪਰੋਂ ਅਤੇ ਪਨੀਰੀ ਵਧੀਆ ਤੰਦਰੁਸਤ ਹੋ ਜਾਂਦੀ ਉਹਦੇ ਨਾਲ। ਫੇਰ ਹੀ ਆਪਾਂ ਖੇਤ ਦੇ ਵਿੱਚ ਬੀਜਿਆ ਕਰੋ, ਉਹਦੇ ਨਾਲ ਵੀ ਝਾੜ ਜਿਹੜਾ ਵੱਧ ਨਿਕਲ ਸਕਦਾ ਆਪਣਾ, ਜਦੋਂ ਪਨੀਰੀ ਆਪਣੀ ਵਧੀਆ ਤੰਦਰੁਸਤ ਹੋਊਗੀ। ਅਤੇ ਜੇ ਆਪਾਂ ਮਾੜੀ ਪਨੀਰੀ ਜਾਂ ਫੂਸ ਪੱਤ ਵਿੱਚ ਹੀ ਬੀਜ ਦਾਂਗੇ ਤਾਂ ਇੱਕ ਤਾਂ ਆਪਣੀ ਪਨੀਰੀ ਦੀ ਗਰੋਥ ਘੱਟ ਹੋਊਗੀ ਅਤੇ ਪਨੀਰੀ ਦੀ ਪੈਦਾਵਾਰ ਉਹ ਵੀ ਘੱਟ ਹੋਊਗੀ ਖੇਤ ਦੇ ਵਿੱਚ, ਅਤੇ ਆਪਾਂ ਨੂੰ ਫਿਰ ਹੋਰ ਖੇਤਾਂ ਦੇ ਵਿੱਚੋਂ ਪੱਟ ਕੇ ਲਿਆਉਣੀ ਪੈਂਦੀ ਆ। ਤਾਂ ਇਸ ਲਈ ਆਪਾਂ ਪਨੀਰੀ ਨੂੰ ਵੀ ਸੋਧ ਕੇ ਜ਼ਰੂਰ ਬੀਜਿਆ ਕਰੋ ਜਦੋਂ ਵੀ ਆਪਾਂ ਖੇਤ ਦੇ ਵਿੱਚ ਪਨੀਰੀ ਬੀਜਣੀ ਹੈਗੀ। ਬਾਕੀ ਆਪਾਂ ਪਨੀਰੀ ਆ ਜਿਹੜੀ ਗੇਤੀ ਨਾ ਬੀਜਿਆ ਕਰੋ, ਕਿਉਂਕਿ ਖਰੀਦ ਆ ਜਿਹੜੀ ਉਹੀ ਤਰੀਕਾਂ ਨੂੰ ਸ਼ੁਰੂ ਹੁੰਦੀ ਆ। ਤਾਂ ਜਿਵੇਂ ਹੁਣ ਸਰਕਾਰ ਨੇ ਇਸ ਵਾਰ ਝੋਨੇ ਦੀ ਲਵਾਈ ਦੀ ਡੇਟ ਆ ਜਿਹੜੀ ਉਹ ਛੇਤੀ ਕਰਤੀ, ਅਗੇਤੀ ਕਰ ਦਿੱਤੀ, ਅਤੇ ਪਨੀਰੀ ਆਪਾਂ ਅਗੇਤੀਆਂ ਬੀਜਣ ਲੱਗ ਜਾਂਦੇ ਹਾਂ, ਤਾਂ ਉਹ ਵੀ ਇੱਕ ਕਾਰਨ ਆ ਜਿਹੜਾ ਝਾੜ ਘਟਣ ਦਾ ਬਣ ਸਕਦਾ ਗਾ। ਕਿਉਂਕਿ ਜਦੋਂ ਆਪਾਂ ਅਗੇਤੀਆਂ ਪਨੀਰੀਆਂ ਬੀਜਦੇ ਹਾਂ, ਪਹਿਲੀ ਗੱਲ ਤਾਂ ਉਹ ਪੱਕ ਜਾਂਦੀ ਆ ਜਦੋਂ, ਫਿਰ ਆਪਾਂ ਖੇਤ ਦੇ ਵਿੱਚ ਲਾਉਂਦੇ ਹਾਂ, ਤਾਂ ਪਨੀਰੀ ਆਪਾਂ ਨੂੰ ਇਸ ਲਈ ਕੱਚੀ ਪਨੀਰੀ ਜ਼ਰੂਰ ਲਾਉਣੀ ਚਾਹੀਦੀ ਹੈਗੀ, ਉਹਦੇ ਨਾਲ ਝਾੜ ਆਪਣਾ ਜਿਹੜਾ ਨਹੀਂ ਘਟਦਾ। ਅਤੇ ਬਾਕੀ ਜਦੋਂ ਆਪਾਂ ਅਗੇਤਾ ਝੋਨਾ ਲਾ ਦਿੰਦੇ ਹਾਂ ਤਾਂ ਲਾਸਟ ਦੇ ਵਿੱਚ ਜਾ ਕੇ ਮੰਡੀਆਂ ਦੇ ਵਿੱਚ ਰੁਲੀ ਜਾਂਦੇ ਹਾਂ ਫਿਰ, ਅਤੇ ਨਾ ਹੀ ਫਿਰ ਉਦੋਂ ਤੁਲਦਾ ਗਾ, ਕਿਉਂਕਿ ਖਰੀਦ ਸ਼ੁਰੂ ਨਹੀਂ ਹੋਈ ਹੁੰਦੀ। ਆਪਾਂ ਨੂੰ ਖਰੀਦ ਜਿਹੜੀ ਤਰੀਕ ਨੂੰ ਸ਼ੁਰੂ ਹੁੰਦੀ ਆ, ਉਸੇ ਤਰੀਕ ਨੂੰ ਹੀ ਆਪਾਂ ਨੂੰ ਝੋਨਾ ਉਹਨਾਂ ਤਰੀਕਾਂ ਦੇ ਵਿੱਚ ਹੀ ਜਾ ਕੇ ਵੱਢਣਾ ਚਾਹੀਦਾ ਗਾ। ਇਸ ਤਰੀਕੇ ਦੇ ਨਾਲ ਆਪਾਂ ਝੋਨਾ ਲਾਇਆ ਕਰੋ, ਪਹਿਲਾਂ ਅਗੇਤਾ ਨਾ ਲਾਇਆ ਕਰੋ ਬਾਹਲਾ, ਨਾ ਹੀ ਅਗੇਤਾ ਝੋਨਾ ਝਾੜ ਦਿੰਦਾ ਗਾ। ਖਾਸ ਕਰਕੇ ਜਿਹੜੀਆਂ ਪੀ ਆਰ ਕਿਸਮਾਂ ਨੇ, ਉਹਦਾ ਜੇ ਆਪਾਂ ਅਗੇਤੀਆਂ ਬੀਜ ਲੈਂਦੇ ਤਾਂ ਬਿਲਕੁਲ ਨਹੀਂ ਝਾੜ ਦਿੰਦੀਆਂ ਉਹ, ਅਤੇ ਪਨੀਰੀ ਵੀ ਉਹਨਾਂ ਦੀ ਜੇ ਆਪਾਂ ਤੀਹ ਦਿਨਾਂ ਦੀ ਕਰ ਲੈਂਦੇ ਹਾਂ ਤਾਂ ਜਾਂ ਪੈਂਤੀ ਦਿਨਾਂ ਦੀ ਕਰ ਲੈਂਦੇ ਹਾਂ, ਫਿਰ ਤਾਂ ਉਹ ਬਿਲਕੁਲ ਵੀ ਨਹੀਂ ਝਾੜ ਦਿੰਦੀ ਹੈਗੀ। ਇਸ ਲਈ ਉਹ ਕੱਚੀ ਪਨੀਰੀ ਲਾਇਆ ਕਰੋ ਜੇ ਆਪਾਂ ਝਾੜ ਵੱਧ ਲੈਣਾ। ਜਿਹੜਾ ਪੂਸਾ ਚੁਤਾਲੀ ਝੋਨਾ, ਉਹਦੀ ਆਪਾਂ ਤੀਹ ਪੈਂਤੀ ਦਿਨਾਂ ਦੀ ਵੀ ਪਨੀਰੀ ਲਾ ਸਕਦੇ ਹੈਗੇ, ਪਰ ਪੀ ਆਰ ਕਿਸਮਾਂ ਦਾ ਜ਼ਰੂਰ ਧਿਆਨ ਰੱਖਿਓ, ਇਹ ਨਾ ਬਾਹਲੀਆਂ ਅਗੇਤੀਆਂ ਲਾਇਆ ਕਰੋ, ਇਹਦੀ ਪਨੀਰੀ ਕੱਚੀ ਜਿਹੜੀ ਉਹ ਲਾਉਣੀ ਚਾਹੀਦੀ ਹੈਗੀ। ਵੈਸੇ ਤਾਂ ਪੂਸਾ ਚੁਤਾਲੀ ਦੀ ਵੀ ਜਿਹੜੀ ਪਨੀਰੀ ਆਪਾਂ ਨੂੰ ਉਹ ਵੀ ਕੱਚੀ ਹੋਈ ਲਾਉਣੀ ਚਾਹੀਦੀ ਆ, ਉਹਦੇ ਨਾਲ ਫਟਾਰਾ ਵਧੀਆ ਹੋ ਜਾਂਦਾ ਗਾ ਅਤੇ ਝਾੜ ਵੀ ਵਧੀਆ ਨਿਕਲਦਾ ਗਾ। ਧੰਨਵਾਦ ਜੀ ਵੀਡੀਓ ਦੇਖਣ ਲਈ। ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ।